ਜਲੰਧਰ ਦੇ ਗੁਰੂ ਨਾਨਕ ਕਲੋਨੀ ਦੀਆਂ ਤਸਵੀਰਾਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਦੱਸਿਆ ਜਾ ਰਿਹਾ ਕਿ ਘਰ ਦੇ ਉੱਪਰ ਹਮਲਾ ਹੋਇਆ। ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੋਨਿਕਾ ਸ਼ੇਰਗਿੱਲ ਜੀ।
ਹਾਂਜੀ ਮੋਨਿਕਾ ਜੀ, ਕੀ ਹੋਇਆ ਤੁਹਾਨੂੰ?
ਮੁੰਡਾ ਆ ਰਾਹੁਲ, ਉਹਦੇ ਨਾਲ ਮੇਰੀ ਫਰੈਂਡ ਸਰਕਲ ਆ ਜਿੱਦਾਂ ਮਤਲਬ ਕਿ, ਤੇ ਫਰੈਂਡਸ਼ਿਪ ਹੀ ਆ ਮਤਲਬ ਕਿ। ਤੇ ਉਹਦੇ ਮਤਲਬ ਪਹਿਲਾਂ ਇੱਕ ਹੋਰ ਮੁੰਡੇ ਦੇ ਨਾਲ ਗੱਲਬਾਤ ਸੀਗੀ, ਉਹਨੂੰ ਮਤਲਬ ਕਿ ਆਪਾਂ ਛੱਡ ਛੁੱਟ ਦਿੱਤਾ। ਤੇ ਮੇਰੀ ਇਹਦੇ ਨਾਲ ਮਤਲਬ ਕਿ ਹੈਗਾ ਆ ਥੋੜਾ ਬਹੁਤ। ਉਹ ਕੱਲ ਮਿਲੇ ਸੀਗੇ ਤੇ ਉਹ ਆਪਸ ਦੇ ਵਿੱਚ।
ਕਿਹਦੇ ਨਾਲ ਹੈਗਾ ਤੁਹਾਡਾ?
ਹਾਂਜੀ, ਰਾਹੁਲ ਦੇ ਨਾਲ।
ਕਿਹਨਾਂ ਨਾਲ?
ਅੱਛਾ ਜੀ।
ਹਾਂਜੀ, ਤੇ ਉਹ ਮਿਲੇ ਸੀਗੇ ਮੈਨੂੰ ਕੱਲ ਉੱਥੇ ਬੱਸ ਸਟੈਂਡ ਤੇ ਮਿਲੇ। ਉਹ ਮੈਨੂੰ ਲੈ ਕੇ ਗਿਆ ਕਿ ਇੱਦਾਂ ਇੱਦਾਂ ਕਰਕੇ ਉਹਨੂੰ ਅਸੀਂ ਬੰਨਣਾ ਆ, ਉਹਨੂੰ ਕੁੱਟਣਾ ਆ, ਇਹ ਉਹ ਤੇ ਕਿਤੇ।
ਨਹੀਂ, ਪਹਿਲੇ ਤੁਹਾਡੀ ਗੱਲਬਾਤ ਉਹਦੇ ਨਾਲ ਸੀਗੀ
ਹਾਂਜੀ, ਕਰਨ ਨਹੀਂ ਨਹੀਂ, ਸ਼ੈਂਟੀ ਉਹ ਜਿਹੜਾ ਮੁੰਡਾ ਆਇਆ ਇਹਦੇ ਨਾਲ।
ਜਿਨ੍ਹਾਂ ਨੇ ਅੱਜ ਹਮਲਾ ਕੀਤਾ?
ਹਾਂਜੀ, ਨਹੀਂ, ਉਹ ਉਹਦਾ ਯਾਰ ਦੋਸਤ ਸੀਗਾ ਨਾਲ।
ਉਹ ਦੋਨੇ ਹੀ ਸੀਗੇ ਕਹਿਣ
ਦੋਨੇ ਹੀ ਸੀਗੇ ਮੌਕੇ ਤੇ।
ਅੱਛਾ।
ਤੇ ਉਹ ਮੈਨੂੰ ਲੈ ਕੇ ਗਏ ਸੀਗੇ ਰਾਤੀ, ਤੇ ਉਹ ਆਪਸ 'ਚ ਗੱਲਾਂ ਕਰਦੇ ਪਏ ਸੀ, ਏਦਾਂ ਹੀ ਬੈਠੇ ਸੀਗੇ ਕਿਤੇ
ਕਿੱਥੇ ਲੈ ਗਏ ਤੁਹਾਨੂੰ?
ਗੱਲਬਾਤ ਕਰਨ ਲਈ ਜਸਟ।
ਗੱਲਬਾਤ ਕਰਨ ਲਈ, ਜਸਟ ਰਸਤੇ ਦੇ ਵਿੱਚ ਹੀ ਗੱਲ ਕਰਦੇ ਪਏ ਸੀਗੇ। ਤੇ ਉਹ ਮੈਨੂੰ ਕਹਿੰਦੇ ਸੀ ਇਹਨੂੰ ਅਸੀਂ ਬੰਨਣਾ ਆ, ਇਹ ਕਰਨਾ, ਉਹ ਕਰਨਾ। ਆਪਾਂ ਆ ਕੇ ਏਦਾਂ ਹੀ ਗੱਲ ਕੀਤੀ ਆ ਘਰੇ। ਉਹ ਅੱਜ ਆ ਕੁਛ ਬਸ ਲੜਾਈ ਹੋਈ ਆ ਤੇ ਆ ਕੁਛ ਕਰਕੇ ਗਏ ਘਰੇ। ਇਹਨਾਂ ਦੇ ਵਾਈਫ ਦੇ ਵੀ ਇਹਦੀ ਮੈਰਿਜ ਹੋਈ ਹੋਈ ਆ। ਉੱਦਾਂ ਮੇਰੀ ਮਤਲਬ ਕਿ ਹੈਗੀ ਆ ਬਾਹਰ ਗੱਲਬਾਤ ਇਹਦੇ ਨਾਲ। ਇਹਦੀ ਵਾਈਫ ਦੇ ਵੀ ਸੱਟਾਂ ਸੁੱਟਾਂ ਲੱਗ ਗਈਆਂ ਤੇ ਇਹਦੇ ਘਰੇ ਵੀ ਮਾਰ ਮੁਰ ਕੇ ਗਏ ਆ।
ਨਹੀਂ, ਘਰ
ਨਹੀਂ, ਉਹਨਾਂ ਨੂੰ ਪਤਾ ਸੀਗਾ ਤੇ ਇੱਥੇ ਰਹਿੰਦੇ ਤੁਸੀਂ?
ਨਹੀਂ, ਘਰ ਇਹਨਾਂ ਦਾ ਵਾ ਤੇ ਹਮਲਾ ਮਤਲਬ ਗੱਲਬਾਤ ਪਹਿਲੇ ਉਹਨਾਂ ਦੀ ਤੁਹਾਡੇ ਨਾਲ ਸੀਗੀ
ਨਹੀਂ ਨਹੀਂ, ਮੈਂ ਇੱਥੇ। ਹਾਂਜੀ,
ਉਹ ਲੜਾਈ ਤੁਹਾਡੇ ਨਾਲ ਹੈ, ਹਮਲਾ ਇਹਨਾਂ
ਤੇ ਇਹਨਾਂ ਨਾਲ ਮਤਲਬ ਕਿਉਂ?
ਲੜਾਈ
ਦੇ ਘਰ ਦੇ।
ਇਹਦੇ ਕਰਕੇ ਹੋਈ ਨਾ ਸਾਰੀ ਗੱਲ।
ਮੇਰੇ ਤੋਂ ਹੋਈ, ਲੜਾਈ ਮੇਰੇ ਤੋਂ ਹੋਈ ਆ। ਹਾਂਜੀ, ਉਹ
ਅੱਛਾ, ਤੇ ਕਿੰਨੇ ਕੁ ਵਜੇ ਦੀ ਗੱਲ ਹੈ ਸਾਰੀ?
ਇਹ ਸਰ ਘੰਟਾ ਇੱਕ ਪਹਿਲਾਂ ਦੀ ਗੱਲ ਹੈ।
ਕੀ ਹੋਇਆ ਕੀ ਸੀਗਾ ਭਾਜੀ ਇੱਥੇ, ਕੀ ਹੋਇਆ ਸੀ ਅੱਜ?
ਭਾਜੀ, ਮੈਂ ਤੁਹਾਨੂੰ ਦੱਸਦਾ, ਮੈਨੂੰ ਅੱਜ ਉਹ ਸਾਰੇ ਇੱਥੇ
ਸੋ ਪਹਿਲਾਂ ਤਾਂ ਤੁਹਾਨੂੰ ਮਾਹੌਲ ਦਿਖਾ ਦਈਏ। ਦੇਖੋ ਜੀ, ਜਿਹੜਾ ਥੱਲੇ ਕੱਚ ਹੀ ਕੱਚ ਖਿਲਰਿਆ ਹੋਇਆ, ਬੀਅਰ ਦੀਆਂ ਬੋਤਲਾਂ ਸਾਰੀ ਗਲੀ ਦੇ ਵਿੱਚ ਜਿਹੜੀਆਂ ਖਿਲਰੀਆਂ ਹੋਈਆਂ ਜੀ।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੇ ਬੀਅਰ ਦੀਆਂ ਬੋਤਲਾਂ ਜਿਹੜਾ ਕਿ ਪੂਰੀ ਗਲੀ ਤੇ ਦੇਖ ਸਕਦੇ ਹੋ ਖਿਲ ਰਹੀਆਂ ਹੋਈਆਂ।
ਗੁਰੂ ਨਾਨਕ ਕਲੋਨੀ ਜਲੰਧਰ ਵੈਸਟ ਇਲਾਕਾ, ਜਿੱਥੇ ਕਿ ਦੇਖੋ ਸਾਰਾ ਹੀ ਸਮਾਨ ਜਿਹੜਾ ਖਿਲਰਿਆ ਹੋਇਆ ਹੈ।
ਸੋ ਦੇਖ ਸਕਦੇ ਹੋ ਕਿਸ ਤਰ੍ਹਾਂ ਘਰ ਦੇ ਉੱਪਰ ਜਿਹੜਾ ਹਮਲਾ ਕੀਤਾ ਗਿਆ। ਸੋ ਦੱਸਿਆ ਜਾ ਰਿਹਾ ਇਹਨਾਂ ਦੇ ਬਾਈਕ ਦੇ ਉੱਪਰ ਜਿਹੜਾ ਕਿ ਹਮਲਾ ਕੀਤਾ ਗਿਆ।
ਜਿਹੜੇ ਕਿ ਪਰਿਵਾਰ ਤੇ ਇਲਜ਼ਾਮ ਹੈ ਕਿ ਜਿਹੜਾ ਸਾਡੇ ਘਰ ਤੇ ਕੁਝ ਬਾਈਕ ਬਾਹਰੋਂ ਆ ਕੇ ਜਿਹੜਾ ਹਮਲਾ ਕਰਕੇ ਗਏ ਹੈ।
ਸੋ ਦੇਖ ਸਕਦੇ ਹੋ ਬਾਈਕ ਦੇ ਹਾਲਾਤ ਵੀ ਦੇਖ ਸਕਦੇ ਹੋ ਕਿ ਬਾਈਕ ਦੀ ਟੈਂਕੀ ਦੇ ਉੱਪਰ ਜਿਹੜਾ ਕਿ ਕੁਛ ਜਿਹੜਾ ਕਿ ਇਹਨਾਂ ਨੇ ਚੀਜ਼ ਕੋਈ ਮਾਰੀ ਹੋਈ ਹੈ।
ਦੇਖੋ ਜੀ, ਅੰਦਰ ਵੀ ਜਿਹੜਾ ਕਾਫੀ ਕੱਚ ਖਿਲਰਿਆ ਹੋਇਆ ਔਰ ਕਾਫੀ ਜਿਹੜੀ ਤੋੜ ਫੋੜ ਹੋਈ ਹੈ।
ਕੀ ਹੋਇਆ ਸੀ
ਭਾਜੀ, ਗੱਲ ਏਦਾਂ ਸੀ ਕਿ ਇਹਨੂੰ ਕੱਲ ਜਿੱਦਾਂ ਉਹਨਾਂ ਨੇ ਕਿਹਾ ਸੀ ਕਿ ਅਸੀਂ ਉਹਨੂੰ ਬੰਨ ਕੇ ਕੁੱਟਣਾ ਹਨਾ, ਮੈਨੂੰ ਅੱਜ ਉਹ ਇੱਥੇ ਮਿਲ ਗਿਆ ਰਸਤੇ 'ਚ। ਮੈਂ ਉਹਨੂੰ ਪੁੱਛਿਆ,
ਤੁਹਾਡੇ ਇਹਨਾਂ ਨਾਲ ਗੱਲਬਾਤ ਨੂੰ ਕਿੰਨਾ ਟਾਈਮ ਹੋਇਆ?
ਮੈਨੂੰ ਭਾਈ ਹੋ ਗਏ 6-7 ਸਾਲ।
6-7 ਸਾਲ ਹੋ ਗਏ।
6-7 ਸਾਲ, ਓਕੇ।
ਹਾਂਜੀ, ਤੇ ਉਹਨਾਂ ਨਾਲ ਜਸਟ ਏਦਾਂ ਹੀ ਮਹੀਨਾ ਡੇਢ ਹੀ ਹੋਇਆ ਸੀ ਇਹਨੂੰ।
ਤੇ ਉਹਨਾਂ ਨਾਲ ਕਦੋਂ ਸੀ?
ਉਹ ਸਿਰਫ ਓਦਾਂ ਹੀ ਇਹਨਾਂ, ਤੁਹਾਨੂੰ ਮੈਂ ਦੱਸ ਨਹੀਂ ਸਕਦਾ ਕਿ ਕਾਹਤੋਂ ਉਹ ਘੁੰਮਦੇ ਫਿਰਨ ਦੇ ਚੱਕਰ ਦੇ ਵਿੱਚ ਸੀਗੇ ਸਿਰਫ ਇਹਦੇ ਨਾਲ।
ਤੇ ਇਹਨਾਂ ਨੂੰ ਪਤਾ ਨਹੀਂ ਸੀਗਾ ਕਿ ਮੇਰੀ ਤੁਹਾਡੇ ਨਾਲ ਵੀ ਗੱਲਬਾਤ ਆ ਜਾਂ ਕਿੱਦਾਂ?
ਹਾਂਜੀ, ਇਹਨਾਂ ਨੂੰ ਪਤਾ ਸੀਗੇ, ਪਰ ਇਹ ਉਸ ਟਾਈਮ ਮੇਰੇ ਨਾਲ ਨਹੀਂ ਸੀ ਇਹ।
ਓਕੇ।
ਉਸ ਟਾਈਮ ਕਹਿਣ ਦਾ ਮਤਲਬ ਇੱਕ ਹਿਸਾਬ ਦੀ ਸਾਡੀ ਲੜਾਈ ਹੋਈ ਪਈ ਸੀ।
ਓਕੇ।
ਠੀਕ ਹੈ ਸਰ। ਤੇ ਅੱਜ ਮੈਨੂੰ ਉੱਥੇ ਮਿਲਿਆ, ਮੈਂ ਕਿਹਾ ਤੇਰੀ ਮੇਰੀ ਕੀ ਗੱਲ ਆ ਜਿਹੜਾ ਤੂੰ ਮੈਨੂੰ ਕਹਿੰਦਾ ਮੈਂ ਕਿ ਬੰਨ ਕੇ ਕੁੱਟਣਾ ਹਨਾ।
ਬਿਲਕੁਲ।
ਗੱਲਬਾਤ ਉਹਦੀ ਕਿਸੇ ਹੋਰ ਨਾਲ, ਠੀਕ ਆ, ਅੱਗੋਂ ਮੇਰੇ ਨਾਲ, ਤੇ ਤੂੰ ਉਲਟਾ ਮੈਨੂੰ ਕਹੀ ਜਾਂਦਾ ਮੈਂ ਤੇਰਾ ਕੋਈ ਵਿੱਚ ਲੈਣਾ ਦੇਣਾ ਹੀ ਨਹੀਂ, ਤੂੰ ਮੈਨੂੰ ਕਾਹਤੋਂ ਕਹਿੰਦਾ ਮੈਂ ਕੀ ਹਨਾ ਬੰਨ ਕੇ ਕੁੱਟਣਾ। ਤੇ ਸਰ ਉੱਥੇ ਬਹਿਸ ਬਸਈਆ ਹੋਇਆ ਸਾਡਾ।
ਹੂੰ ਹੂੰ।
ਕਿਹੜੀ ਜਗ੍ਹਾ ਤੇ?
ਕਿੱਥੇ ਦੇ ਮੁੰਡੇ ਆ ਤੇ ਭਾਜੀ ਕੌਣ ਆ ਮੁੰਡੇ?
ਮੁੰਡਾ ਸਰ ਇੱਕ ਸ਼ੰਟੀ ਵਾ ਬਸਤੀ ਸ਼ੇਖ ਅੱਡੇ ਦਾ।
ਅੱਛਾ।
ਠੀਕ ਹੈ, ਇੱਕ ਮੁੰਡਾ ਇੱਧਰ ਦਾ ਗੌਤਮ ਦਾਨਸ਼ਮੰਦਾ ਦਾ ਸਰ, ਬਾਕੀ ਚਾਰ ਪੰਜ
ਤੇ
ਪਰ ਭਾਜੀ, ਇੰਨਾ
ਅਣਪਛਾਤੇ।
ਤੁਹਾਡਾ ਬਹਿਸ ਵਸਾਇਆ ਹੋਇਆ ਕਿ ਕਿਹੜੀ ਜਗ੍ਹਾ ਤੇ ਹੋਇਆ ਬਹਿਸ ਵਜੇ?
ਹਮਲਾ ਕਰਨਾ ਨਹੀਂ।
ਬੈਂਸ ਵੀ ਹੈ ਸਰ, 3 ਨੰਬਰ ਗਲੀ ਦੇ ਵਿੱਚ।
ਤੇ ਇਹ ਕਿੰਨੀ ਦੇਰ ਪਹਿਲੇ ਹਮਲਾ ਕਰਕੇ ਗਏ?
ਇਹ ਸਰ ਘੰਟਾ ਕੁ ਪਹਿਲਾਂ ਦੀ ਗੱਲ ਆ।
ਤੇ ਕੋਈ ਸੀਸੀਟੀਵੀ ਕੈਮਰਾ ਵਗੈਰਾ ਇੱਥੇ?
ਸੀਸੀਟੀਵੀ ਕੈਮਰਾ ਸਰ ਉਧਰ ਬਾਹਰ ਲੱਗਾ ਪਿਆ ਵਾ।
ਓਕੇ।
ਨਹੀਂ, ਆਏ ਕਿੱਦਾਂ ਬੰਦੇ, ਕਿੱਦਾਂ ਆਏ ਸੀਗੇ ਜਿਨ੍ਹਾਂ ਵੱਲੋਂ ਹਮਲਾ ਕੀਤਾ ਗਿਆ? ਬਾਈਕਾਂ ਤੇ ਆਏ ਆ?
ਹਾਂਜੀ, ਬਾਈਕ ਤੇ ਆਏ ਸੀ ਸਰ, ਬੋਰਾ ਲੈ ਕੇ ਆਏ ਸੀ ਬੋਤਲਾਂ ਦਾ।
ਤੇ ਮੇਲ ਤੁਹਾਡਾ ਅੱਜ ਹੋਇਆ ਉਹਨਾਂ ਦੇ ਨਾਲ ਮੇਲ?
ਹਾਂਜੀ, ਮੇਰਾ ਹੋਇਆ ਸੀਗਾ ਮੇਲ, ਜਿੱਦਾਂ ਕਿ ਕਹਿਣ ਦਾ ਮਤਲਬ ਲਾ ਲਓ ਵੀ 1.5-2 ਘੰਟੇ ਪਹਿਲਾਂ ਮੇਰੀ ਬਹਿਸ ਹੋਈ ਉੱਥੇ ਉਹਨਾਂ ਦੇ ਨਾਲ
ਕਿੱਥੇ ਕਰਕੇ?
ਨਹੀਂ, ਤੁਹਾਡੇ ਨੋਨ ਸੀਗੇ ਪਹਿਲਾਂ ਉਹ?
3 ਨੰਬਰ ਗਲੀ।
ਤੁਹਾਡੇ ਨੋਨ ਸੀਗੇ ਮੁੰਡੇ ਉਹ?
ਹਾਂਜੀ, ਮੇਰੇ ਨੋਨ ਸੀਗੇ।
ਕਿੰਨੇ ਕਿੰਨੇ ਚਿਰ ਤੋਂ ਨੋਨ ਸੀ ਤੁਹਾਡੇ ਉਹ?
ਅੱਛਾ, ਤੁਹਾਡੀ ਉੱਥੇ 3 ਨੰਬਰ ਗਲੀ 'ਚ ਬਹਿਸ ਹੋਈ ਆ।
ਹਾਂਜੀ, ਨੋਨ ਸੀਗੇ ਮੇਰੇ, ਉੱਦਾਂ ਉਹ ਕਾਫੀ ਦੇਰ ਦੇ ਮੈਨੂੰ ਜਾਣਦੇ ਸੀਗੇ।
ਤੇ ਉਦੋਂ ਕੀ ਤੁਹਾਨੂੰ ਕਹਿੰਦੇ ਕਿ ਹਮਲਾ ਕਰਾਂਗੇ ਤੁਹਾਡੇ ਤੇ ਜਾਂ ਕੁਛ?
ਹਾਂਜੀ।
ਤੇ ਇਹ ਸਾਰਾ ਭਾਜੀ ਕੁੜੀ ਦੇ ਪਿੱਛੇ ਹੋਇਆ ਸਾਰਾ?
ਹਾਂਜੀ, ਸਾਰਾ ਕੁਝ ਸਰ ਇਹਦੇ ਪਿੱਛੇ ਹੋਇਆ।
ਤੇ ਮੇਰੀ ਗੱਲ ਸੁਣੋ, ਗੱਲਬਾਤ ਤੁਹਾਡੀ ਸੀਗੀ ਇਹ ਕੁੜੀ ਦੇ ਨਾਲ, ਉਹਨਾਂ ਦੀ ਸੀਗੀ ਇਹ ਕੁੜੀ ਦੇ ਨਾਲ, ਤੇ ਤੁਹਾਡੀ ਵਾਈਫ ਦਾ ਕੀ ਕਸੂਰ ਸੀਗਾ?
ਹਾਂਜੀ। ਹਾਂਜੀ।
ਤੁਸੀਂ ਕਹਿ ਰਹੇ ਕਿ ਉਹਨਾਂ ਦੇ ਵੀ ਕਾਫੀ ਮਾਰ ਗਏ ਆ ਉਹ ਸੱਟਾਂ।
ਹਾਂਜੀ ਸਰ, ਉਹ ਕਹਿਣ ਦਾ ਮਤਲਬ ਇਹਨਾਂ ਮੇਰੀ ਹੁਣ ਇਦਾਂ ਦੀ ਕੋਈ ਗੱਲਬਾਤ ਨਹੀਂ ਕਿ ਜਿੱਦਾਂ ਆਪਾਂ ਹਨਾ ਫਰੈਂਡ ਸਰਕਲ, ਸਿਰਫ ਇੱਕ ਫਰੈਂਡ ਆ ਮੇਰੀ ਇਹ ਹੁਣ।
ਹੂੰ ਹੂੰ ਓਕੇ।
ਉਹਨੂੰ ਸਿਰਫ ਇਹ ਲੱਗਦਾ ਸੀ ਕਿ ਇਹਦੇ ਨਾਲ ਖਰੇ ਫੇਰ ਉਹ ਜੁੜ ਗਈ ਦੀ ਵਾ ਹਨਾ ਸਰ।
ਓਕੇ।
ਤੇ ਸਰ ਵਾਈਫ ਮੇਰੀ ਦਾ ਕਸੂਰ ਅੰਦਰ ਮੇਰੇ ਕਰਕੇ ਹੀ ਵੜੇ ਸੀ ਮੈਨੂੰ ਮਾਰਨ ਲਈ।
ਤੇ ਹੁਣ ਤੁਹਾਡੀ ਵਾਈਫ ਕਿੱਥੇ ਆ? ਹਸਪੀਟਲ ਲੈ ਗਏ ਹੋ?
ਹਾਂਜੀ, ਹਸਪੀਟਲ ਲੈ ਗਏ।
ਕਿੱਦਾਂ ਦੀ ਕੰਡੀਸ਼ਨ ਆ? ਕੀ ਜ਼ਿਆਦਾ ਲੱਗੀ ਉਹਨਾਂ?
ਸਰ ਉਹਨਾਂ ਦੇ ਇੱਥੇ ਖੰਡਾ ਵੱਜਾ,
ਲੱਗੀ ਹੈ ਜੀ।
ਅੱਛਾ ਜੀ।
ਠੀਕ ਹੈ,
ਉਹਨਾਂ ਨੇ
ਨਹੀਂ, ਤੁਸੀਂ ਛੁਡਾਉਂਦੇ ਪਏ ਸੀਗੇ?
ਮੂੰਹ ਤੇ ਬੋਤਲ ਵੱਜੀ। ਮੈਂ ਸਰ ਹੈਗਾ ਹੀ ਨਹੀਂ ਸੀ, ਮੈਂ ਸੀਗਾ ਹੀ ਨਹੀਂ।
ਅੱਛਾ, ਤੁਸੀਂ ਸੀਗੇ ਹੀ ਨਹੀਂ। ਚਲੋ,
ਜੇ ਮੈਂ ਹੁੰਨਾ ਤੇ ਮੇਰਾ ਤੇ ਬਹੁਤ ਬੁਰਾ ਹਾਲ ਉਹਨਾਂ ਨੇ ਕਰ ਜਾਣਾ ਸੀ।
ਮੈਂ ਉਸ ਟਾਈਮ ਤੁਹਾਡੀ ਵਾਈਫ ਸੀ ਇਕੱਲੀ ਘਰ?
ਹਾਂਜੀ, ਮੇਰੀ ਵਾਈਫ ਸੀਗੇ, ਮੇਰੀ ਮੰਮੀ ਸੀਗੇ, ਮੇਰੇ ਪਾਪਾ ਸੀਗੇ, ਮੇਰੇ ਬੱਚੇ ਸੀਗੇ।
ਮੈਨੂੰ ਵੀ ਥੋੜਾ ਟਾਈਮ ਪਹਿਲਾਂ ਹੀ ਫੋਨ ਆਇਆ ਸੀਗਾ ਤੇ ਮੈਨੂੰ ਕਹਿੰਦੇ ਕਿ ਤੂੰ ਇੱਥੇ ਆ,
ਬੱਚਿਆਂ ਦਾ ਠੀਕ ਹੈ ਭਾਈ, ਬਚਾਅ ਵਾ?
ਹਾਂਜੀ ਸਰ, ਬੱਚਿਆਂ ਦਾ ਤਾਂ ਬਚਾਅ ਵਾ, ਬਟ ਮੇਰੀ ਵਾਈਫ ਦੇ ਮੂੰਹ ਤੇ ਬੋਤਲ ਵੱਜੀ ਸਰ, ਉਹਨਾਂ ਦਾ ਜਬਾੜਾ ਇੱਥੋਂ ਸਾਰਾ ਹਨਾ ਸੁੱਜ ਗਿਆ, ਐਡਾ ਮੂੰਹ ਹੋ ਗਿਆ।
ਮੇਰੇ ਕੋਲ ਅੱਗੇ ਆ ਕੇ ਇਹਨਾਂ ਦੀ ਵਾਈਫ ਦਾ ਬਹੁਤ ਜ਼ਿਆਦਾ ਹੀ ਮੰਦਾ ਹਾਲ ਆ। ਉਹਨਾਂ ਨੇ ਬਾਂਹ ਅੱਗੇ ਕਰ ਦਿੱਤੀ, ਦਾਤ ਮਾਰਿਆ, ਉਹਨਾਂ ਦੀ ਬਾਂਹ ਤੇ ਜ਼ਿਆਦਾ ਹੀ ਸੱਟ ਲੱਗੀ ਹੋਈ ਆ।
ਇੱਥੇ ਬਾਂਹ ਤੇ ਦਾਤਰ ਵੱਜਾ ਵਾ, ਮੇਰੀ ਮੰਮੀ ਦੇ ਇੱਥੇ ਵੱਜਾ ਖੰਡਾ।
ਹੁਣ ਤਾਂ ਸਿਰਫ ਜਸਟ ਫਰੈਂਡ ਦੀ ਤਰ੍ਹਾਂ ਰਹਿੰਦੇ ਆਪਾਂ, ਏਦਾਂ ਦਾ ਕੋਈ ਵੀ ਨਹੀਂ। ਮੈਂ ਇਹਨਾਂ ਦੇ ਘਰੇ ਵੀ
ਜੀ।
ਤੇ ਆਹ ਫਰਿੱਜ ਫਰੂਜਰ ਦੇਖੋ ਸਾਰਾ ਸਾਡਾ ਤੋੜ ਕੇ ਗਏ।
ਆਉਣੀ ਜਾਣੀ, ਕੋਈ ਏਦਾਂ ਦਾ ਚੱਕਰ ਨਹੀਂ ਆ। ਠੀਕ ਹੈ ਜੀ।
ਸੋ ਬਿਲਕੁਲ ਜੀ, ਅੰਦਰ ਵੀ ਜਿਹੜਾ ਕਾਫੀ ਤੋੜ ਭੰਨ ਹੋਈ ਹੈ, ਉਹ ਇਹ ਦੇਖ ਸਕਦੇ ਹੋ ਕਿ ਜਿਹੜਾ ਅੰਦਰ ਦਾ ਮਾਹੌਲ ਹੈ, ਉੱਪਰ ਦੇਖੋ ਕਿੰਨੀ ਤੇਜ਼ਧਾਰ ਹਥਿਆਰ
ਸੋ ਤਸਵੀਰਾਂ ਤੋਂ ਨਾਲ ਸਾਂਝੇ ਕਰ ਇਸ ਟਾਈਮ ਤੁਹਾਨੂੰ ਦੱਸ ਦਈਏ ਵੈਸਟ ਏਰੀਆ ਤੇ ਦੇਖ ਸਕਦੇ ਹੋ ਕਿਸ ਤਰ੍ਹਾਂ ਬੋਤਲਾਂ ਖਿਲ ਰਹੀਆਂ ਹੋਈਆਂ ਪੂਰੀਆਂ ਬੀਅਰ ਦੀਆਂ। ਸੋ ਪੂਰੇ ਘਰ ਦੇ ਅੰਦਰ ਜਾ ਕੇ ਹਮਲਾ ਸਾਰਾ ਕੀਤਾ ਗਿਆ।
ਫਰਿੱਜ ਤੇ ਭਾਜੀ, ਫਰਿੱਜ ਤੇ ਵੀ ਅੱਗੇ
ਨਾਲ ਉਹ ਤਾਂ ਮੁੰਡਾ ਜਸਟ ਉਹਦੇ ਨਾਲ ਸੀ, ਹੋਰ ਮੁੰਡੇ ਦੇ ਨਾਲ ਗੱਲਬਾਤ ਸੀ।
ਅਲਮਾਰੀ ਤੇ ਵੀ ਤੇਜ਼ਧਾਰ ਹਥਿਆਰਾਂ ਦੇ ਨਾਲ ਵਾਰ ਕੀਤੇ ਗਏ ਆ।
ਉਹ ਵੀ ਨਾਲ ਸੀਗਾ ਆਇਆ?
ਤੇ ਜਿਹੜੇ ਇਹਨਾਂ ਦੀ ਵਾਈਫ ਗੇਟ
ਉਹ ਪਤਾ ਨਹੀਂ ਮੈਨੂੰ, ਮੈਂ ਤਾਂ ਇੱਥੇ ਜਸਟ ਹੈ ਨਹੀਂ ਸੀਗੀ ਨਾ, ਮੈਨੂੰ ਤਾਂ ਇਹਨਾਂ ਨੇ ਫੋਨ
ਉਹਦਾ ਨਾਂ ਦੱਸ ਦੇ ਕੀ ਸੀ ਜਿਹਦੇ ਨਾਲ ਤੇਰੀ
ਨਹੀਂ, ਜਿੱਦਾਂ ਹੁਣ ਇਹ
ਕਰਨ ਤੋਂ ਆਏ।
ਗੱਲ।
ਭਾਜੀ ਕਹਿ ਰਹੇ ਕਿ ਸਾਡੀ ਸਾਰੀ ਲੜਾਈ ਦਾ ਕਾਰਨ ਹੈ, ਮਤਲਬ ਇਹਨਾਂ ਕਰਕੇ ਹੀ ਮੇਰੀ ਲੜਾਈ ਹੋਈ ਆ।
ਹਾਂਜੀ, ਇਹਨਾਂ ਦੀ ਸਿਰਫ ਮਤਲਬ ਕਿ ਉੱਥੇ 3 ਨੰਬਰ ਬਾਹਰ ਗਲੀ ਦੇ ਇਹ ਰੌਲਾ ਰੱਪਾ ਇਹਨਾਂ ਦਾ ਹੋਇਆ, ਸਿਰਫ ਬੋਲਚਾਲ ਹੋਈ ਆ, ਐਦਾਂ ਦਾ ਕੁਝ ਨਹੀਂ ਹੋਇਆ। ਬਾਅਦ ਵਿੱਚ ਉਹ ਇਹਨੂੰ ਲੱਭਦੇ ਲੱਭਦੇ ਤੇ ਘਰ ਤੱਕ ਆਏ ਆ। ਘਰ ਉਹਨਾਂ ਨੇ ਮਤਲਬ ਕਿ ਬੈਠੇ ਹੋਏ ਸੀਗੇ ਉਹ, ਉੱਦਾਂ ਵੀ ਪ੍ਰਾਹੁਣੇ ਵੀ ਆਏ ਹੋਏ ਸੀਗੇ ਮੁੰਡੇ ਕੋਈ, ਉਹ ਰੋਟੀ ਪਾਣੀ ਅੰਦਰ ਖਾ ਰਹੇ ਸੀਗੇ ਤੇ ਬਸ ਆ ਕਰਕੇ
ਹਮਲਾ ਜਿਹੜਾ ਕੀਤਾ ਗਿਆ 6
ਤੇ ਤੁਹਾਡੀ
ਗਏ।
ਨਹੀਂ, ਜਿੱਦਾਂ ਇਹਨਾਂ ਦਾ ਕਹਿਣਾ ਕਿ ਉਹ ਉਹਨਾਂ ਨੇ ਉਹਨੇ ਮੁੰਡਿਆਂ ਨੇ ਪਹਿਲਾਂ ਵੀ ਕਿਹਾ ਕਿ ਤੁਹਾਨੂੰ ਬੰਨ ਕੇ ਕੁੱਟਣਾ ਹੈ, ਤੁਹਾਨੂੰ ਇਸ
ਉਹਨਾਂ ਨਾਲ ਨਹੀਂ? ਤੇ ਤੁਸੀਂ ਉਦੋਂ
ਹਾਂਜੀ, ਪਤਾ
ਗੱਲ ਦਾ ਪਤਾ ਸੀਗਾ?
ਨਹੀਂ ਉਹ ਮੁੰਡੇ ਨਾਲ ਗੱਲਬਾਤ ਕੀਤੀ ਕਿ ਤੂੰ ਕਿਉਂ ਕੁੱਟਣਾ ਜਾਂ ਕੁਛ?
ਨਹੀਂ ਨਹੀਂ ਨਹੀਂ, ਮੈਂ ਉਹਨੂੰ ਮੇਰੀ ਜਸਟ ਇੰਨੀ ਗੱਲ ਨਹੀਂ ਹੋਈ, ਕਿਉਂਕਿ ਇਹ ਪਹਿਲਾਂ ਦੋਨੇ ਤੇ ਚਲੋ ਪਿਆਰ ਨਾਲ ਵਧੀਆ ਇਕੱਠੇ ਹੀ ਰਹਿੰਦੇ ਹੁੰਦੇ ਸੀ, ਐਡਾ ਤਾਂ ਕੋਈ ਰੌਲਾ ਹੀ ਨਹੀਂ। ਨਾਲੇ ਉਹ ਮੁੰਡੇ ਦਾ ਤਾਂ ਕੋਈ ਰੌਲਾ ਹੀ ਨਹੀਂ ਆ ਜਿਹੜਾ ਇੰਨਾ ਉਹ ਮਤਲਬ ਕਿ ਲੜਾਈ ਝਗੜਾ ਕਰਕੇ ਗਿਆ ਆ। ਉਹਦੇ ਨਾਲ ਤਾਂ ਐਡਾ ਕੋਈ ਰੌਲਾ ਹੀ ਨਹੀਂ, ਸਿਰਫ ਉਹਦੀ ਯਾਰੀ ਦੋਸਤੀ ਹੋਊਗੀ ਉਹ ਮੁੰਡੇ ਦੇ ਨਾਲ।
ਤੇ ਫਿਰ ਉਹ ਕਿਉਂ ਕਰਕੇ ਗਿਆ?
ਮੈਂ
ਅੱਛਾ, ਯਾਰੀ ਦੋਸਤੀ ਕਰਕੇ।
ਠੀਕ ਆ, ਉਹ ਤਾਂ ਮੁੰਡਾ ਹੈ ਹੀ ਨਹੀਂ, ਮੈਂ ਉਹਨੂੰ ਜਾਣਦੀ ਵੀ ਨਹੀਂ ਚੰਗੀ ਤਰ੍ਹਾਂ।
ਤੁਹਾਡਾ ਨੋਨ ਨਹੀਂ ਸੀਗਾ ਉਹ ਮੁੰਡਾ ਜਿਹੜਾ ਹਮਲਾ ਕਰਕੇ ਗਿਆ? ਜਿਹੜੇ ਹਮਲੇ ਕਰਕੇ ਗਏ ਉਹ ਤੁਹਾਡੇ ਮੁੰਡੇ ਤੁਹਾਡੇ ਨੋਨ ਨਹੀਂ ਹੈਗੇ ਉਹ?
ਹਾਂਜੀ, ਉਹ ਮੁੰਡੇ ਨੂੰ ਤਾਂ ਮੈਂ ਜਾਣਦੀ ਵੀ ਨਹੀਂ ਹੈਗੀ ਚੰਗੀ ਤਰ੍ਹਾਂ।
ਤੇ ਉਹਦੇ ਸਰਕਲ 'ਚ ਉਹ ਮੁੰਡਾ ਜਿਹਦੇ ਨਾਲ ਤੁਸੀਂ ਤੁਹਾਡੇ,
ਠੀਕ ਹੈ ਜੀ। ਹਾਂਜੀ ਹਾਂਜੀ, ਉਹਦੇ
ਫਿਰ ਤੁਹਾਨੂੰ ਵੀ ਤਾਂ ਪਤਾ ਲੱਗਿਆ ਕਿ
ਤੇ ਉਹਦੇ ਨਾਲ ਗੱਲ ਹੋਈ ਤੁਹਾਡੀ ਹੁਣ ਕੋਈ?
ਸਰਕਲ 'ਚ। ਨਹੀਂ, ਮੇਰੀ ਕੋਈ ਗੱਲਬਾਤ ਨਹੀਂ। ਮੈਨੂੰ ਤਾਂ ਘੱਟੋ ਨਹੀਂ ਘੱਟ 10-15 ਦਿਨ ਹੀ ਹੋ ਗਏ, ਉਹਦੇ ਨਾਲ ਮੇਰੀ ਗੱਲ ਹੁੰਦੀ ਨਹੀਂ।
ਕੱਲ ਉਹਦਾ ਫੋਨ ਆਇਆ ਸੀਗਾ, ਕੱਲ ਮੈਨੂੰ ਬੱਸ ਅੱਡੇ ਮਿਲੇ, ਉੱਥੋਂ ਮੈਨੂੰ ਲੈ ਕੇ ਗਏ ਸੀਗੇ। ਏਦਾਂ ਉਹਨਾਂ ਨੇ ਗੱਲਾਂ ਬਾਤਾਂ ਕੀਤੀਆਂ ਤੇ ਮੈਂ ਜਸਟ ਇਹ ਗੱਲ ਕਰਨ ਹੀ ਲੱਗੀ ਸੀਗੀ।
ਤੇ ਬੱਸ ਸਟੈਂਡ ਤੇ ਤੁਸੀਂ ਕੀ ਕਰ ਰਹੇ ਸੀਗੇ?
ਹਾਂਜੀ?
ਬੱਸ ਸਟੈਂਡ ਤੁਸੀਂ ਕਰ ਰਹੇ ਸੀ?
ਕੁਛ ਨਹੀਂ, ਬਸ ਜਸਟ ਆਂਦੀ ਪਈ ਸੀਗੀ, ਉੱਥੇ ਮਿਲੇ ਮੈਨੂੰ, ਕਹਿੰਦੇ ਤੂੰ ਇੱਥੇ ਕਰਦੀ ਮੈਨੂੰ ਲੈ ਕੇ ਤੇ ਆਪਾਂ ਕਹਿੰਦੇ, ਮੈਂ ਕਿਹਾ ਕਿੱਥੇ
ਇਹ ਆਂਦੇ ਪਏ ਸੀ।
ਨਹੀਂ, ਮੇਰੀ ਗੱਲ ਸੁਣੋ, ਜਦੋਂ ਇਹਨਾਂ ਨੂੰ ਕਿਹਾ ਸੀਗਾ ਕਿ ਇਹਨਾਂ ਨੂੰ ਬੰਨ੍ਹ ਕੇ ਕੁੱਟਣਾ, ਤੇ ਤੁਸੀਂ ਉਦੋਂ ਵੀ ਨਹੀਂ ਗੱਲਬਾਤ ਉਹਨਾਂ ਗੱਲ ਕੀਤੀ ਕਿ ਉਹਨੂੰ ਕਿਉਂ ਕੁੱਟਣਾ ਜਾਂ ਕੁਛ?
ਜਾਣਾ ਆਪਾਂ? ਨਹੀਂ, ਜਸਟ ਮੈਂ ਪਤਾ ਕੀ ਗੱਲ ਹੈ, ਉਹ ਮੁੰਡਾ ਕਰ ਰਿਹਾ ਸੀ, ਮੈਂ ਤੇ ਉਸੇ ਮੁੰਡੇ ਨੂੰ ਗੱਲ ਕਰ ਸਕਦੀ ਨਾ ਜਿਹਦੇ ਨਾਲ ਮੇਰੀ ਗੱਲਬਾਤ ਸੀਗੀ।
ਤੁਸੀਂ ਕਹਿ ਰਹੇ ਨਾ ਫਰੈਂਡ ਹੈ ਨਾ ਉਹਦਾ, ਉਹਨਾਂ ਦਾ ਫਰੈਂਡ ਹੀ ਆ ਉਹ ਜਿਹੜਾ ਕਰਕੇ ਗਿਆ।
ਹਾਂਜੀ, ਉਹਨਾਂ ਦਾ ਫਰੈਂਡ, ਮੈਂ ਉਹਦੇ ਨਾਲ ਤਾਂ ਗੱਲ ਹੀ ਨਹੀਂ ਕਰ ਸਕਦੀ ਨਾ। ਜਸਟ ਜੇ ਉਹ ਮੈਨੂੰ ਦੂਜਾ ਮੁੰਡਾ ਕਹਿੰਦਾ ਇੰਨੀ ਗੱਲ, ਇਹ ਤਾਂ ਦੋਨੇ ਪਹਿਲਾਂ ਇਕੱਠੇ ਘੁੰਮਦੇ ਸੀ ਨਾ।
ਨਹੀਂ, ਪਰ ਉਹਨੇ ਜਿਹੜਾ ਤੁਹਾਡਾ ਫਰੈਂਡ, ਉਹਨੇ ਗੱਲ ਕੀਤੀ ਹੋਊ ਨਾ ਜਿਹੜਾ ਹਮਲਾ ਹੋਇਆ।
ਨਹੀਂ, ਉਹਨੇ ਨਹੀਂ, ਉਹਨੇ ਨਹੀਂ ਇੰਨੀਆਂ
ਜਾਂ ਤੁਹਾਨੂੰ
ਫਿਰ ਉਹਨਾਂ ਦਾ ਕੀ ਕਾਰਨ ਸੀ ਇੱਥੇ ਆਉਣ ਦਾ?
ਗੱਲਾਂ ਕੀਤੀਆਂ। ਉਹਨਾਂ ਦਾ ਇਹੀ ਕਾਰਨ ਹੋ ਸਕਦਾ ਕਿ ਇਹਨਾਂ ਦੀ ਪਹਿਲਾਂ ਹੁਣ ਇੱਥੇ ਬਾਹਰ ਲੜਾਈ ਹੋਈ ਹੈ, ਠੀਕ ਹੈ, ਇਸ ਕਰਕੇ ਉਹ ਆਏ ਨੇ ਇੱਥੇ।
ਤੇ ਉਹਨਾਂ ਨੂੰ ਘਰ-ਬਾਰ ਪਹਿਲਾਂ ਹੀ ਪਤਾ ਸੀਗਾ ਇੱਥੇ ਰਹਿੰਦੇ ਆ?
ਹਾਂਜੀ, ਘਰ ਦਾ ਤਾਂ ਉਹਨਾਂ ਨੂੰ ਪਤਾ ਹੈ ਇਹਦਾ।
ਠੀਕ ਹੈ, ਤੇ ਤੁਹਾਡੇ ਮਸਲੇ ਦਾ ਕਦੋਂ ਪਤਾ ਲੱਗਾ ਕਿ ਤੁਹਾਡੇ ਜਾਣਕਾਰ ਹੈ ਜਾਂ ਤੁਹਾਡਾ ਲਿੰਕ ਹੈ, ਕਦੋਂ ਪਤਾ ਲੱਗਾ ਉਹਨਾਂ ਨੂੰ?
ਉਹਨੂੰ ਤਾਂ ਇਸ ਗੱਲ ਦਾ 7-8 ਸਾਲ ਤੋਂ ਪਹਿਲਾਂ ਪਤਾ ਹੀ ਹੈ ਕਿ ਇਹਦੇ ਨਾਲ ਅਟੈਚ ਹੈ ਜਿੱਦਾਂ।
ਤੁਹਾਨੂੰ ਕਦੀ ਕਿਹਾ ਉਹਨਾਂ ਨੇ ਕਿ ਇਹਨਾਂ ਨੂੰ ਬੁਲਾਣਾ ਨਹੀਂ ਜਾਂ ਏਦਾਂ ਕਦੀ?
ਨਹੀਂ, ਤੁਹਾਨੂੰ ਵੀ ਰੋਕਿਆ ਸੀਗਾ ਕਿ ਇਹਨਾਂ ਨੂੰ ਬੋਲਚਾਲ ਨਹੀਂ ਰੱਖਣਾ ਜਾਂ ਬੁਲਾਉਣਾ ਨਹੀਂ?
ਹਾਂ, ਉਹ ਤੈਨੂੰ ਖਾਂਦਾ ਆ, ਇਹ ਕਰਦਾ, ਉਹ ਕਰਦਾ ਆ, ਠੀਕ ਹੈ, ਬਸ ਇਸੇ ਚੱਕਰ ਦੇ ਵਿੱਚ ਰੌਲਾ ਰੱਪਾ ਆ, ਹੋਰ ਤਾਂ ਕੋਈ ਚੱਕਰ ਨਹੀਂ ਹੈਗਾ।
ਪਰ ਤੁਹਾਡੇ ਕਰਕੇ ਜਾਂ ਕਿਸੇ ਕਰਕੇ ਉਹਨਾਂ ਦੀ ਜਿਹੜੀ ਵਾਈਫ ਦੇ ਦੱਸਿਆ ਜਾ ਰਿਹਾ ਕਾਫੀ ਸੱਟ ਲੱਗ ਗਈ ਹੈ।
ਹਾਂਜੀ, ਇਹਨਾਂ ਦੀ ਵਾਈਫ ਦੇ ਮਤਲਬ ਕਿ ਜ਼ਿਆਦਾ ਹੀ ਸੱਟ ਲੱਗ ਗਈ ਆ।
ਪਰ ਉਹਨਾਂ ਦਾ ਤਾਂ ਕੋਈ ਕਸੂਰ ਵੀ ਨਹੀਂ ਸੀ ਪਰਿਵਾਰ ਦਾ, ਬੱਚੇ ਵੀ।
ਮੈਂ ਇਸ ਗੱਲ ਨੂੰ ਸਮਝਦੀ, ਉਹਨਾਂ ਛੋਟੇ ਛੋਟੇ ਬੱਚੇ ਆ। ਮੈਨੂੰ ਤੇ ਜਸਟ ਇਹਨੇ ਫੋਨ ਕਰਕੇ ਹੀ ਬੁਲਾਇਆ, ਮੈਂ ਤਾਂ ਹੈ ਵੀ ਨਹੀਂ ਸੀ ਇੱਥੇ ਮੌਜੂਦਾ।
ਤੇ ਕੀ ਹੁਣ ਮੰਗ ਕੀ ਕਰਦੇ ਹੋ ਤੁਸੀਂ?
ਇਨਸਾਫ।
ਮੰਗ ਸਿਰਫ ਇਨਸਾਫ ਹੀ ਚਾਹੁੰਦੇ ਆ ਕਿ ਹੁਣ ਭਲਕੇ ਉਹਨੇ ਵੀ ਬਾਹਰ ਨਿਕਲਣਾ, ਉਹਦੇ ਵੀ ਨਾ ਕੋਈ ਸੱਟ ਪੇਟ ਲੱਗੇ ਨਾ, ਇਨਸਾਫ ਹੀ ਚਾਹੁੰਦੇ ਆ ਅਸੀਂ।
ਹੂੰ।
ਕੱਲ ਨੂੰ ਜੇ ਕੁਛ ਇਹਨੂੰ ਵੀ ਹੁੰਦਾ ਵਾ
ਮੈਨੂੰ ਵੀ
ਹੁਣ ਪੁਲਿਸ
ਤੇ ਜਾਂ ਸਾਨੂੰ ਵੀ ਹੁੰਦਾ, ਉਹੀ ਜ਼ਿੰਮੇਵਾਰ ਆ।
ਭਲਕੇ ਕੁਝ ਮੇਰੇ ਵੀ ਸੱਟ ਪੇਟ ਲੱਗਦੀ ਆ, ਮੇਰੇ ਵੀ ਜ਼ਿੰਮੇਵਾਰ ਉਹੀ ਹੋਣਗੇ
ਆਇਓ ਸਾਹਮਣੇ।
ਤੇ ਹੁਣ ਪੁਲਿਸ ਇੱਥੇ ਆਈ ਸੀ, ਕੀ ਆਸ਼ਵਾਸਨ ਕੀ ਦੇ ਅੱਗੇ ਤੁਹਾਨੂੰ?
ਸੱਟ ਪੇਟ ਦੇ।
ਸਰ ਉਹ
ਉਹ ਵੀਡੀਓ ਬਣਾ ਕੇ ਸਿਰਫ ਲੈ ਕੇ ਗਏ ਆ, ਹੋਰ ਤਾਂ ਕੁਝ ਨਹੀਂ। ਉਹ ਕਹਿ ਰਹੇ ਕਿ MR ਕਟਾਓ ਤੇ ਫਿਰ ਪਰਚਾ ਦਰਜ ਕਰਨਗੇ 5 ਨੰਬਰ ਥਾਣੇ।
ਠੀਕ। ਤੁਸੀਂ ਕਿੱਥੇ ਰਹਿੰਦੇ ਹੋ?
ਹਾਂਜੀ, ਮੈਂ ਉਹ ਕੁੜੀ
ਤੁਸੀਂ ਕਿੱਥੇ ਰਹਿੰਦੇ?
ਬੂਟਾ ਮੰਡੀ।
ਦੇ ਨਾਲ ਰਹਿੰਦੀ ਆ।
ਠੀਕ ਹੈ ਜੀ।
ਹਾਂਜੀ।
ਕਿਹੜਾ ਨਗਰ ਪੈਂਦਾ ਭਾਜੀ ਇਹ?
ਇਹ ਭਾਜੀ ਗੁਰੂ ਨਾਨਕ ਨਗਰ ਪੈਂਦਾ। ਭਾਜੀ ਮੈਂ ਮੀਡੀਆ ਦੇ ਵਿੱਚ ਸਾਰਿਆਂ ਦੇ ਵਿੱਚ ਕਹਿਣਾ ਚਾਹੁੰਦਾ ਵਾਂ, ਕੱਲ ਨੂੰ ਜੇ ਮੈਨੂੰ ਕੁਛ ਹੁੰਦਾ ਜਾਂ ਇਹਨੂੰ ਕੁਛ ਹੁੰਦਾ ਵਾ, ਮੇਰੇ ਸੱਟਾਂ ਲੱਗਦੀਆਂ ਜਾਂ ਇਹਦੇ ਲੱਗਦੀਆਂ, ਉਹੀ ਮੁੰਡੇ ਜ਼ਿੰਮੇਵਾਰ ਹੋਣਗੇ। ਛੰਟੀ ਜ਼ਿੰਮੇਵਾਰ ਹੋਊਗਾ, ਗੌਤਮ ਜ਼ਿੰਮੇਵਾਰ ਹੋਊਗਾ ਤੇ ਬਾਕੀ ਉਹਨਾਂ ਦੇ ਨਾਲ ਦੇ ਜਿਹੜੇ ਅਣਪਛਾਤੇ ਉਹੀ ਸਾਰੇ ਜ਼ਿੰਮੇ।
ਕਿੰਨੇ ਮੁੰਡੇ ਸੀਗੇ ਭਾਜੀ ਟੋਟਲ ਤੁਹਾਨੂੰ?
ਸਰ ਘੱਟੋ ਘੱਟ 8-9 ਮੁੰਡੇ ਸੀਗੇ।
ਠੀਕ ਹੈ ਜੀ।
ਮਤਲਬ ਤੁਸੀਂ ਇੱਥੇ ਸੀ, ਤੁਹਾਡੇ ਘਰਦਿਆਂ ਨੇ ਦੱਸਿਆ ਤੁਹਾਨੂੰ ਇਹ ਗੱਲ?
ਹਾਂਜੀ, ਮੈਨੂੰ ਮੇਰੇ ਘਰਦਿਆਂ ਨੇ ਦੱਸਿਆ। ਜੇ ਸਰ ਮੈਂ ਇੱਥੇ ਹੁੰਦਾ ਤਾਂ ਤੁਹਾਨੂੰ ਪਤਾ ਹੀ ਹੈ ਮੇਰੇ।
ਨਹੀਂ, ਤੇ ਉਹਨਾਂ ਕੋਲ ਤੇਜ਼ਧਾਰ ਹਥਿਆਰ ਵੀ ਸੀ ਕੋਈ, ਜਿਹੜਾ ਜਿੱਦਾਂ ਤੁਹਾਡਾ ਬਾਈਕ ਦੇ ਹਾਲਾਤ ਇਦਾਂ,
ਹਾਂਜੀ, ਹਥਿਆਰ ਸੀਗੇ ਸਰ, ਦਾਤਰ ਸੀਗੇ ਏਡੇ ਏਡੇ ਵੱਡੇ।
ਤੇ ਬੋਤਲਾਂ ਵੀ ਸੀਗੀਆਂ ਤੇ ਨਾਲ ਹਥਿਆਰ ਸੀਗੇ।
ਹਾਂਜੀ ਹਾਂਜੀ, ਬੋਤਲਾਂ ਵੀ ਸੀਗੀਆਂ। ਬੋਤਲਾਂ ਤਾਂ ਤੁਹਾਡੇ ਸਾਹਮਣੇ ਹੀ ਆ, ਉਹ ਦੇਖੋ ਮੇਰਾ ਸਾਰਾ ਬਾਈਕ ਤੋੜ ਗਏ।
ਨਹੀਂ, ਪੁਲਿਸ ਇੱਥੇ ਪੀਸੀਆਰ ਆਈ ਸੀਗੀ ਭਾਜੀ?
ਠੀਕ ਆ ਜੀ।
ਹਾਂਜੀ ਭਾਜੀ, ਪੀਸੀਆਰ ਆਏ ਸੀ।
ਪੀਸੀਆਰ ਹੋ ਗਈ ਤੁਹਾਡੇ ਕੋਲ?
ਹਾਂਜੀ, ਅਸੀਂ ਮੌਕੇ ਤੇ ਤੇ ਬੁਲਾਣਾ ਹੀ ਸੀ ਨਾ ਸਰ ਉਹਨਾਂ ਨੂੰ, ਹਨਾ।
ਤੇ ਲਿਖਤੀ ਕੰਪਲੇਂਟ ਦਿੱਤੀ ਤੁਸੀਂ?
ਕੋਈ ਰਿਟਰਨ ਕੰਪਲੇਂਟ ਲੈ ਕੇ ਗਏ ਤੁਹਾਡੇ ਕੋਲੋਂ?
ਹਾਂਜੀ, ਨਹੀਂ ਸਰ, ਉਹਨਾਂ ਨੇ ਕਿਹਾ, ਕਹਿੰਦੇ ਉੱਥੇ ਪਹਿਲਾਂ ਐਮਆਰਆਰ ਕਟਾਓ ਤੁਸੀਂ, ਫੇਰ ਸਾਡੇ ਕੋਲ ਥਾਣੇ 'ਚ ਆ ਜਾਓ ਤੇ ਸਾਰਾ ਅਸੀਂ ਫਿਰ ਜਿੱਦਾਂ ਪ੍ਰੋਸੀਜਰ ਹੈਗਾ ਸਾਰਾ ਅਸੀਂ ਪ੍ਰੋਸੀਜਰ ਦੇ ਨਾਲ ਚੱਲਾਂਗੇ।
ਤੇ ਹੁਣ ਤੁਸੀਂ ਥਾਣੇ ਜਾ ਰਹੇ ਹੋ ਫਿਰ?
ਹਾਂਜੀ ਸਰ, ਮੇਰੇ ਘਰ ਦੇ ਉੱਥੇ ਗਏ ਦੇ ਵਾ, ਮੈਂ ਥਾਣੇ ਚੱਲਾਂ ਵਾ, ਠੀਕ ਹੈ। ਮੇਰੇ ਘਰ ਦੇ ਉੱਥੇ ਗਏ ਦੇ ਵਾ ਸਿਵਲ ਹਸਪੀਟਲ ਐਮਆਰਆਰ ਕਟਾਉਣ। ਮੇਰੀ ਵਾਈਫ ਤੇ ਬਹੁਤ ਜ਼ਿਆਦਾ ਸੱਟ ਲੱਗੀ ਹੈ, ਫੇਸ ਤੇ ਵੀ ਲੱਗੀ ਹੈ, ਹਨਾ।
ਹੂੰ।
ਤੇ ਜਿੱਦਾਂ ਕਹਿਣਾ ਮਤਲਬ ਉਹਨਾਂ ਦੇ ਅੰਦਰੋਂ।
ਤੇ ਬੱਚੇ ਠੀਕ ਆ ਭਾਜੀ ਤੁਹਾਡੇ?
ਹਾਂਜੀ ਭਾਜੀ, ਬੱਚੇ ਠੀਕ ਹੈ, ਬੱਚੇ ਰੋਂਦੇ ਕਰ ਲਾਂਦੇ ਸੀਗੇ ਕਿਉਂਕਿ ਉਹਨਾਂ ਨੇ ਕਦੀ ਇਹੋ ਜਿਹਾ ਸੀਨ ਹੀ ਨਹੀਂ ਦੇਖਿਆ।
ਬੱਚੇ ਤੇ ਇੱਧਰ ਆ, ਛੋਟੇ ਛੋਟੇ ਬੱਚੇ ਆ, ਇੱਕ ਆਹ ਆ ਮੁੰਡਾ, ਇੱਕ ਆ ਗੁੜੀਆ ਆ, ਬਸ ਆ ਛੋਟੇ ਛੋਟੇ ਬੱਚੇ ਆ।
ਸੋ ਦੇਖ ਸਕਦੇ ਹੋ ਕਿ ਛੋਟੇ ਬੱਚਿਆਂ ਦਾ ਵੀ ਦੇਖ ਸਕਦੇ ਹੋ ਪਰਿਵਾਰ ਦੇ ਵਿੱਚ
ਸਰ, ਮੇਰੇ ਬੱਚਿਆਂ ਦੇ ਵੀ ਲੱਗ ਹੀ ਸਕਦੀ ਸੀ।
ਲਿਹਾਜ਼ ਨਹੀਂ ਕੀਤਾ ਗਿਆ ਔਰ ਇੰਨੀ ਮਾੜੇ ਜਿਹੜਾ ਸਮਾਂ ਜਿਹੜਾ ਆ ਗਿਆ ਔਰ ਕਾਫੀ ਜਿਹੜਾ ਇਹਨਾਂ ਦੇ ਘਰ ਦੇ ਬਾਹਰ ਤਾਬੜਤੋੜ ਜਿਹੜੀਆਂ ਬੋਤਲਾਂ ਚਲਾਈਆਂ ਗਈਆਂ ਔਰ ਆ ਕੇ ਹਮਲਾ ਕੀਤਾ ਗਿਆ ਔਰ ਤਿੰਨ ਵਿਅਕਤੀ ਜਿਹੜੇ ਦੱਸੇ ਜਾ ਰਹੇ ਜਿਨ੍ਹਾਂ ਵੱਲੋਂ ਇਹਨਾਂ ਨੇ ਨਾਮ ਵੀ ਜਿਹੜੇ ਦੱਸੇ ਜਾ ਰਹੇ ਨੇ ਔਰ ਥਾਣਾ 5 ਦਾ ਇਲਾਕਾ ਪੈਂਦਾ ਜਿੱਥੇ ਸਾਰੀ ਇਹ ਘਟਨਾ ਹੋਈ ਹੈ।
ਹਾਂਜੀ ਸਰ।
ਗੁਰੂ ਨਾਨਕ ਕਲੋਨੀ ਜਲੰਧਰ, ਜਿਹੜਾ ਗਲੀ ਨੰਬਰ 4 ਆ, ਉੱਥੇ ਸਾਰੀ ਘਟਨਾ ਜਿਹੜੀ ਵਾਪਰੀ ਹੈ ਔਰ ਇਹਨਾਂ ਦੇ ਜਿਹੜੀ ਮਿਸਿਸ ਆ ਉਹਨਾਂ ਨੂੰ ਜਿਹੜਾ ਜਲੰਧਰ ਦੇ ਸਿਵਲ ਹਸਪਤਾਲ ਦੇ ਵਿੱਚ ਭੇਜਿਆ ਗਿਆ ਇਲਾਜ ਦੇ ਲਈ ਔਰ ਉਹਨਾਂ ਦੇ ਵੀ ਕਾਫੀ ਜਿਹੜੀਆਂ ਸੱਟਾਂ ਆਈਆਂ ਨੇ।
ਸੋ ਤੁਹਾਨੂੰ ਬਿਲਕੁਲ ਅੱਜ ਇੱਕ ਘਰ ਦੇ ਵਿੱਚ ਜਿਹੜਾ ਹਮਲਾ ਕੀਤਾ ਕੀਤਾ ਲੜਕਿਆਂ ਦਾ, ਸੋ ਨਾਲ ਜਿਹੜੇ ਗੁਆਂਢੀ ਸੀਗੇ, ਸੋ ਉਹਨਾਂ ਦੇ ਜਿਹੜਾ ਗੇਟ ਤੇ ਉੱਥੇ ਵੀ ਹਮਲਾ ਕੀਤਾ ਗਿਆ।
ਸੋ ਇਸ ਮਾਮਲੇ ਲੈ ਕੇ ਹੋਰ ਜਿਵੇਂ ਕੋਈ ਅਪਡੇਟ ਪ੍ਰਾਪਤ ਹੁੰਦੀ ਹੈ
ਸੋ ਸਾਡੇ ਚੈਨਲ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ ਕਰਦਾ ਜਿਸ ਬੰਦੇ ਦੇ ਆਰੋਪ ਲਗਾ ਰਹੇ ਆ ਕਿ ਇਹ ਸਹੀ ਹੈ ਗਲਤ ਹੈ।
ਤੁਹਾਡੇ ਨਾਲ ਸਾਂਝੀ ਕੀਤੀ ਜਾਏਗੀ।
ਜੇ ਦੂਜੀ ਪਾਰਟੀ ਸਾਡਾ ਕੋਈ ਪੱਖ ਦੇਖਣਾ ਚਾਹਵੇ, ਸਾਡਾ ਆਪਣਾ ਪੱਖ ਰੱਖ ਸਕਦਾ ਸਾਡੇ ਚੈਨਲ ਰਾਹੀਂ।
ਹੁਣ ਤੱਕ ਬਣੇ ਰਹਿਣ ਲਈ ਪਬਲਿਕ ਅਪਡੇਟ ਟੀਵੀ ਦੇ ਨਾਲ ਆਪ ਸਭ ਦਾ ਬਹੁਤ ਬਹੁਤ ਧੰਨਵਾਦ ਜੀ।
ਸੋ ਇਹਨਾਂ ਤਸਵੀਰਾਂ ਤੁਹਾਡੇ ਲੈਣੇ ਇਜਾਜ਼ਤ। ਜਿੰਦਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਧੰਨਵਾਦ।